ਹਾਂਜੀ, ਅਸੀਂ ਬਣਾਉਣ ਲੱਗੇ ਹਾਂ ਜੀ ਅੱਜ ਪਕੌੜੇ। ਦੇਖੋ ਜੀ, ਪਕੌੜੇ ਮੈਂ ਪਾਣੀ ਵਿੱਚ ਤਲ ਰਹੀ ਹਾਂ ਤੇ ਅਸੀਂ ਹਮੇਸ਼ਾ ਹੀ ਇੱਦਾਂ ਹੀ ਬਣਾਉਂਦੇ ਹਾਂ ਸਬਜ਼ੀ। ਘਰ ਦਾ ਬੇਸਣ ਲੈ ਕੇ ਉਹਦੇ ਛੋਟੇ ਛੋਟੇ ਪਕੌੜੇ ਬਣਾ ਲੈਂਦੇ ਹਾਂ ਤੇ ਇੱਦਾਂ ਪਾਣੀ ਵਿੱਚ ਉਸੇ ਟਾਈਮ ਤਲ ਲੈਂਦੇ ਹਾਂ। ਸਿਰਫ 5 ਮਿੰਟ ਹੀ ਤਲਣੇ ਨੇ ਤੇ ਤਲਣ ਤੋਂ ਬਾਅਦ ਫਿਰ ਅਸੀਂ ਇਹਦੀ ਸਬਜ਼ੀ ਬਣਾਉਂਦੇ ਹਾਂ। ਤੇ ਅਸੀਂ ਤੇਲ ਦੇ ਵਿੱਚ ਨਹੀਂ ਤਲਦੇ ਹੈਗੇ, ਕਿਉਂਕਿ ਹੈਵੀ ਹੋ ਜਾਂਦੇ ਨੇ ਤੇ ਤੇਜ਼ਾਬ ਬਣ ਜਾਂਦਾ ਫਿਰ ਉਹਨਾਂ ਨਾਲ। ਤੇ ਆਹ ਦੇਖੋ ਜੀ, ਅਸੀਂ ਆਪਣਾ ਆਲੂ ਕੱਟ ਲਏ, ਥੋੜ੍ਹਾ ਜਿਹਾ ਧਨੀਆ ਲੈ ਲਿਆ, ਹਰੀ ਮਿਰਚ ਲੈ ਲਈ ਤੇ ਆਪਣੇ ਪਕੌੜੇ ਆਪਾਂ ਤਲ ਲਏ। ਤੇ ਟਮਾਟਰ ਦੇ ਅਸੀਂ ਬੀਜ ਕੱਢ ਦਿੰਦੇ ਹਾਂ, ਕਿਉਂਕਿ ਬੀਜ ਨਾ ਆਪਾਂ ਨੂੰ ਪਥਰੀ ਬਣਾਉਂਦੇ ਨੇ, ਇਸ ਕਰਕੇ ਅਸੀਂ ਬੀਜ ਪਾਉਂਦੇ ਨਹੀਂ ਹੈਗੇ। ਅਸੀਂ ਟੂਟੀ ਅੱਗੇ ਕਰਕੇ ਪਾਣੀ ਨਾਲ ਬੀਜਾਂ ਨੂੰ ਕੱਢ ਦਿੰਦੇ ਹਾਂ। ਤੇ ਇੱਧਰ ਹੋ ਗਈ ਜੀ ਆਪਣੀ ਤਿਆਰੀ ਤੇ ਬਣ ਗਿਆ ਜੀ ਆਪਣਾ ਹੁਣ ਮਸਾਲਾ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਪਕੌੜੇ ਤੇ ਨਾਲੇ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਆਪਣਾ ਆਲੂ। ਤੇ ਅਸੀਂ ਪਕੌੜਿਆਂ ਦੇ ਵਿੱਚ ਹਲਦੀ ਵਗੈਰਾ ਕੁਛ ਨਹੀਂ ਪਾਇਆ ਹੋਇਆ, ਤਾਂ ਹੀ ਵਾਈਟ ਵਾਈਟ ਲੱਗਦੇ ਨੇ ਤੇ ਆਲੂਆਂ ਵਰਗੇ ਹੀ ਨੇ। ਜਿਹੋ ਜਿਹੇ ਆਲੂ ਨੇ, ਉਹੋ ਜਿਹੇ ਕਲਰ ਉਹਨਾਂ ਦਾ। ਤੇ ਬਾਅਦ ਵਿੱਚ ਆਪਣੇ ਆਪ ਪੀਲੇ ਜਿਹੇ ਹੋ ਜਾਂਦੇ ਨੇ। ਸਾਡੇ ਸਾਰੀਆਂ, ਮਤਲਬ ਕਿ ਜਿੰਨੇ ਵੀ ਮਸਾਲੇ ਨੇ, ਸਾਰੇ ਘਰ ਦੇ ਨੇ। ਤੇ ਲਾਲ ਮਿਰਚ, ਹਲਦੀ ਸਾਡੀ ਘਰ ਦੀ ਪੀਸੀ ਹੋਈ ਹੈ। ਤੇ ਅਸੀਂ ਬਜ਼ਾਰੀ ਚਟਪਟੀਆਂ ਚੀਜ਼ਾਂ ਅਸੀਂ ਘੱਟ ਹੀ ਖਾਂਦੇ ਹਾਂ ਤੇ ਅਸੀਂ ਜੋ ਵੀ ਚੀਜ਼ ਖਾਣੀ ਹੁੰਦੀ, ਅਸੀਂ ਘਰ ਬਣਾ ਕੇ ਹੀ ਖਾਂਦੇ ਹਾਂ। ਤੇ ਇਸ ਕਰਕੇ ਜਿਹੜੀ ਸਬਜ਼ੀ, ਅਸੀਂ ਜ਼ਿਆਦਾ ਹੈਵੀ ਸਬਜ਼ੀ ਨਹੀਂ ਬਣਾਉਂਦੇ ਹੈਗੇ, ਕਿਉਂਕਿ ਮਾਤਾ ਜੀ ਨੇ ਫਿਰ ਰੋਟੀ ਖਾਣੀ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ ਅਸੀਂ ਜ਼ਿਆਦਾ ਇੱਦਾਂ ਦੀਆਂ ਚੀਜ਼ਾਂ ਨਹੀਂ ਬਣਾਉਂਦੇ ਹੈਗੇ। ਤੇ ਸਾਡੀ ਸਬਜ਼ੀ ਹੋ ਗਈ ਜੀ ਤਿਆਰ। ਤੇ ਇੰਨੀ ਕੁ ਤਰੀ ਅਸੀਂ ਰੱਖੀ ਹੈ, ਦੇਖੋ ਜੀ, ਕਿਉਂਕਿ ਮਾਤਾ ਜੀ ਨੂੰ ਚੂਰ ਕੇ ਰੋਟੀ ਦੇਣੀ ਹੁੰਦੀ ਹੈ ਫਿਰ, ਕਿਉਂਕਿ ਤਰੀ ਠੀਕ ਰਹਿੰਦੀ ਹੈ। ਤੇ ਤੁਸੀਂ ਬਣਾ ਕੇ ਖਾ ਕੇ ਦੇਖਿਓ ਜੀ, ਬਹੁਤ ਜ਼ਿਆਦਾ ਸਵਾਦ ਬਣਦੀ ਹੈ, ਟੇਸਟੀ, ਐਨ ਵਧੀਆ। ਤੇ ਤੇਲ ਵਿੱਚ ਨਾ ਤਲਿਆ ਕਰੋ ਜੀ, ਘਿਓ ਵਿੱਚ ਨਾ ਤਲਿਆ ਕਰੋ ਇਹਨਾਂ ਨੂੰ, ਪਕੌੜਿਆਂ ਨੂੰ, ਤੇ ਇੱਦਾਂ ਤਲ ਕੇ ਤੁਸੀਂ ਖਾ ਕੇ ਦੇਖਿਓ। ਆਪਣਾ ਘਰ ਦੇ, ਮਤਲਬ ਕਿ ਬੇਸਣ ਦੀ ਤੁਸੀਂ ਘਰ ਹੀ ਬਣਾਇਓ ਪਕੌੜੇ। ਸ਼ੇਅਰ, ਲਾਈਕ, ਕਮੈਂਟ ਕਰਨਾ ਜੀ।